ਸੋ ਦੋਸਤੋ, ਦੇਖ ਸਕਦੇ ਹੋ ਕਿ ਦੇਰ ਰਾਤ live ਹੋਇਆ ਤੁਹਾਡੇ ਨਾਲ jalandhar ਦੇ ਇੱਕ ਸੌ ਵੀਹ ਫੁੱਟ ਰੋਡ ਤੋਂ। ਇੱਕ ਸੌ ਵੀਹ ਫੁੱਟ ਰੋਡ ਦੇ ਦੇਖੋ ਇਹ ਬੰਦਿਆਂ ਦੇ ਹਾਲਾਤ ਇਸ ਵੇਲੇ ਲੰਮੇ ਪਏ ਹੋਏ ਆ। ਹਾਲਾਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਇਹਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ ਬੰਦਿਆਂ ਨੂੰ। ਪਤਾ ਨਹੀਂ ਕੌਣ ਆਏ। ਬਾਈ, ਕੌਣ ਹੋ ਤੁਸੀਂ? ਕੀ ਨਾਮ ਹੈ ਬਾਈ? ਹੈਲੋ, ਕੀ ਨਾਮ ਤੁਹਾਡਾ?
ਹਾਂਜੀ ਭਾਈ ਜਸ਼ਨ।
ਕਿੱਥੋਂ ਆਏ ਤੁਸੀਂ?
ਭਾਈ ਬਾਬਾ ਖੇਲ ਨਹਿਰ ਤੋਂ।
ਕੀ ਹੋਇਆ ਕੀ ਹੈ?
ਭਾਈ ਕੁਛ ਨਹੀਂ ਯਾਰ, ਇੱਥੇ ਏਦੀ ਲੜਾਈ ਹੋ ਰਹੀ ਭਾਈ, ਆਪਾਂ ਛੜਾਣ ਲੱਗੇ ਭਾਈ, ਸਾਨਾ ਫਿਰ ਲੜਾਈ ਹੋ ਗਈ ਭਾਈ ਯਾਰ।
ਕਿੰਦੀ ਲੜਾਈ ਹੋ ਰਹੀ ਸੀ?
ਭਾਈ ਨਾ ਕਰੋ।
ਸੋ ਦੇਖ ਸਕਦੇ ਹੋ ਕਿ ਮੌਕੇ ਤੇ ਇਹ ਤੁਹਾਨੂੰ ਹਾਲਾਤ ਜਿਹੜੇ ਸਾਂਝੇ ਕਰ ਰਹੇ ਆ। ਸੋ ਤਸਵੀਰਾਂ ਜਿਹੜੀਆਂ
ਹਾਂਜੀ ਮਨੀਸ਼ ਜੀ, ਹੋਇਆ ਕੀ ਆ?
ਉਹ ਗੱਲ ਕੀ ਹੋਈ ਹੈ?
ਗੱਲ ਹੈ ਭਾਜੀ, ਇਹ ਅੱਠ ਤੋਂ ਨੌ ਮੁੰਡੇ ਸੀ, ਉਹ ਸਾਹਮਣੇ ਪਿੰਟੂ ਬਰਗਰ ਵਾਲਾ ਹੈਗਾ ਆ।
ਹੂੰ
ਇਹ ਲੁੱਟ ਖੋਹ ਦੇ ਇਰਾਦੇ ਨਾਲ ਆਏ ਆ ਅੱਠ ਨੌ ਮੁੰਡੇ। ਇਹਨਾਂ ਨੇ ਉਹਦੇ ਪਿਓ ਨੂੰ ਵੀ ਮਾਰਨਾ ਸ਼ੁਰੂ ਕਰਤਾ, ਤਿੰਨੋਂ ਮੁੰਡਿਆਂ ਨੂੰ ਮਾਰਿਆ ਆ। ਦੋ ਮੁੰਡੇ ਉਹਨਾਂ ਦੇ ਸੀਰੀਅਸ ਆ, ਉਹ ਸਿਵਲ ਹਸਪੀਟਲ ਭੇਜੇ ਆ। ਆ ਪਿਓ ਆ, ਮੁੰਡਾ ਖੜਾ ਭਰਾ ਉਹਦਾ ਇੱਕ, ਤੇ ਆ ਇਹ ਫਾਦਰ ਆ ਉਹਦਾ।
ਹੂੰ
ਇਹਨਾਂ ਨੇ ਲੁੱਟ ਖੋਹ ਦੇ ਇਰਾਦੇ ਨਾਲ ਇਹ ਨੌ ਤੋਂ ਦਸ ਮੁੰਡੇ, ਇਹ ਦੋ ਫੜੇ ਗਏ ਆ, ਲੋਕਲ ਹੀ ਆਪਣੇ ਅ, ਲੜਕੇ ਸੀ।
ਭਾਈ ਮੱਤੂ ਨਹਿਰ ਤੋਂ ਪੁੱਲ ਤੋਂ ਭਾਈ, ਬਾਬਾ ਕੀ ਨਹਿਰ ਤੋਂ।
ਇਹਨਾਂ ਨੂੰ ਇਹਨਾਂ ਨੂੰ ਕਿਹਨੇ ਕੁੱਟਤਾ?
ਮੇਰੀ ਗੱਲ ਸੁਣੋ, ਇਹਨਾਂ ਨੂੰ ਫੜਿਆ ਨਹੀਂ ਮੱਲੇ ਵਾਲੇ ਨੇ, ਆਲੇ ਦੁਆਲੇ ਵਾਲਿਆਂ ਸਾਰਿਆਂ ਨੇ।
ਇਹ ਕੌਣ ਹੈ? ਕੌਣ?
ਭਾਈ ਆਪਸ ਵਿੱਚ ਲੜ ਪਏ ਯਾਰ।
ਕੌਣ ਲੜਿਆ ਆਪਸ ਚ?
ਭਾਈ ਭਾਈ ਹੁਣੀ।
ਆਹ ਸਮਾਨ ਆਹ ਫੜਿਆ ਉਹਨਾਂ ਕੋਲ ਜੀ, ਦਾਤ ਹੀ ਬਾਕੀਆਂ ਕੋਲ।
ਹੂੰ ਉਹ ਆਏ ਆਏ ਕਿੱਥੋਂ ਯਾਰ ਤੁਸੀਂ?
ਭਾਈ ਨਹੀਂ, ਦੇਖੋ ਇਹਨਾਂ ਇੱਥੇ ਭਾਈ ਸਾਈਕਲ ਵਾਲੇ ਨਾਲ ਕੁੱਟਮਾਰ ਹੋ ਰਹੀ ਸੀ, ਕੋਈ ਜਨਾਨੀ ਵੀ ਵਿੱਚ ਕੁੱਟੇ ਜਾਂਦੀ ਪਈ ਸੀਗੀ ਤੇ ਭਾਈ ਆਪਾਂ ਛਡਾਇਆ, ਭਾਈ ਸਾਡੇ ਨਾਲ ਹੀ ਲੜ ਪਏ ਯਾਰ।
ਹੂੰ
भाई इधर सुनो, तू दुकान पे चढ़ के किस किसने मारा था? अगर पहले बतला, दांत किसने मारा था?
ਇਹਨੂੰ ਮਾਰਿਆ ਜੀ।
सही सही सही
ਉਹ ਭਾਈ ਯਾਰ ਦਾਤ
ਕੀ ਹੋਇਆ ਕੀ ਬਾਈ ਤੇਰੇ ਨਾਲ ਕੀ ਹੋਇਆ?
सही सही बोली, सही सही।
ਭਾਈ ਫੋਨ ਲੱਗੇ।
इधर सुनो, दांत किसने मारा था वहां पे?
ਓਏ ਮਾਰਨਾ ਨਹੀਂ, ਮਾਰਨਾ ਨਹੀਂ,
मैं नहीं मारूंगा, दांत नहीं मारे ही।
ਭਾਈ ਮੈਂ ਨਹੀਂ ਦਾਤ ਮਾਰਿਆ ਯਾਰ।
चल मैं कैमरा चेक कराता हूँ, अगर मारा हुआ निकला तो तू तेरे को क्या करूंगा ये बतला पहले।
ਮਾਰਨਾ ਨਹੀਂ, ਮਾਰਨਾ ਨਹੀਂ, ਮਾਰਨਾ ਨਹੀਂ।
नहीं मारूंगा नहीं भाई, मैं मारूंगा नहीं।
ਨਹੀਂ, ਤੇਰੇ ਨਾਲ ਹੋਇਆ ਕੀ ਬਾਈ? ਹੋਇਆ ਕੀ ਸੀਗਾ? ਕੀ ਹੋਇਆ ਕੀ ਸੀਗਾ?
अगर दांत नहीं काट, अगर दांत नहीं मारा होगा, अगर तू नहीं मारा होगा,
ਗੱਲ ਕੀ ਗੱਲ ਦੱਸੂਗਾ, ਹੋਇਆ ਕੀ ਸੀ ਤੇਰੇ ਨਾਲ?
ਕੱਲ ਹੋਈ ਕੀ
तो अगर तेनु अगर वहीं पर काट दूंगा तेरे को तो तू सही रहेगा। अब इन कैमरा कैमरा हमारा चलता है, वहां पर है, हमारा कैमरा लगा हुआ भाई, हमारा कैमरा लगा हुआ है।
ਚਲੋ ਭਾਈ, ਉੱਠੋ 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 ਉੱਠੋ।
ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਇੱਕ ਸੌ ਵੀਹ ਫੁੱਟ ਰੋਡ ਦੀਆਂ ਸਾਂਝੀਆਂ ਕਰ ਰਿਹਾ, ਜਿੱਥੇ ਕਿ ਭਾਰੀ ਅਹ, ਜਿਹੜਾ ਹੰਗਾਮਾ ਹੋ ਰਿਹਾ। ਦੇਖ ਸਕਦੇ ਹੋ ਕਿ ਜਿਹੜੇ ਅ, ਦੋ ਵਿਅਕਤੀ ਹੈ ਜਿਹੜੇ ਇੱਥੇ ਦੱਸਿਆ ਜਾ ਰਿਹਾ ਕਿ ਪਰ ਕੁੱਟਿਆ ਇਹਨਾਂ ਨੂੰ ਵੀ ਚੰਗਾ ਹੀ ਗਿਆ। ਇੱਥੇ ਮੌਕੇ ਦੇਖ ਸਕਦੇ ਹੋ ਓਮ ਪ੍ਰਕਾਸ਼ ਜੀ ਆਏ ਆ।
ਓਕੇ ਓਕੇ,
ਓਮ ਪ੍ਰਕਾਸ਼ ਜੀ, ਕੀ ਮਾਮਲਾ ਕੀ ਸਾਰਾ ਇਹ?
ਅਸੀਂ ਆਏ ਆ ਸਪੋਰਟ ਤੇ ਲੈ ਲੱਗੋ ਲੰਘ ਰਹੇ ਸੀ।
ਬਈ ਬਹੁਤ ਲੇਟ ਹੋ ਗਏ ਫਿਰ ਆਪਾਂ, ਕਿਉਂਕਿ ਇੰਨੀ ਦੇਰ ਪਹਿਲਾਂ ਲੋਕੀ ਕਹਿੰਦੇ ਲੜਦੇ ਰਹੇ ਇੱਥੇ।
ਔਰ ਅ- ਸਾਨੂੰ ਕੋਈ ਇਨਫੋਰਮੇਸ਼ਨ ਨਹੀਂ, ਅਸੀਂ ਹੁਣੇ ਹੀ ਸਰ, ਅਸੀਂ ਅਸੀਂ ਆਪਣੀ ਚੈਕਿੰਗ ਲਈ ਜਾ ਰਹੇ ਸੀ, ਸਾਨੂੰ ਅਸੀਂ ਦੇਖ ਕੇ ਰੁਕੇ ਤੁਹਾਨੂੰ, ਤੁਹਾਨੂੰ ਦੇਖ ਕੇ ਰੁਕੇ ਆ ਗੈਦਰਿੰਗ।
ਪਰ ਤ- ਨਹੀਂ ਸਰ, ਇੱਕ ਚੀਜ਼ ਆ, ਥਾਣੇ ਦੀ ਕੁਛ ਹੀ ਦੂਰੀ ਕੁਛ ਹੀ ਦੂਰੀ ਦੇ ਇੱਥੇ ਥਾਣਾ, ਇੱਥੇ ਦੁਕਾਨਦਾਰ ਲੁੱਟੇ ਜਾ ਰਹੇ ਆ ਦੇਖੋ।
ਅਸੀਂ ਪੀਸੀਆਰ ਰਿਸਪੌਂਸ ਸਿਸਟਮ ਤੋਂ ਆ, ਅਸੀਂ ਐਮਰਜੈਂਸੀ ਰਿਸਪੌਂਸ ਸਿਸਟਮ ਤੋਂ ਆ। ਮੈਂ as a zone incharge duty ਅਫਸਰ ਹੈਗਾ।
ਠੀਕ ਹੈ, ਚੈਕਿੰਗ ਤੇ ਮੈਂ ਲੰਘ ਰਿਹਾ ਸੀ, ਦੇਖ ਕੇ ਗੈਦਰਿੰਗ ਦੇਖ ਕੇ ਰੁਕਿਆ।
ਪਰ ਆਪਣਾ ਦੇਖੋ ਸਰ, ਓਮ ਪ੍ਰਕਾਸ਼ ਜੀ, ਇੱਕ ਚੀਜ਼ ਦੇਖੋ, ਇੰਨੇ ਲੋਕਾਂ ਦਾ ਇਕੱਠ ਇੱਥੇ ਖੜਾ, ਕਿੰਨੀ ਦੇਰ ਹੋ ਗਈ ਇੱਥੇ ਵਿਵਾਦ ਹੋ ਰਿਹਾ?
ਜੀ ਜੀ, ਇਕੱਠ ਮੈਂ ਇਕੱਠ ਦੇਖ ਕੇ ਹੀ ਰੁਕਿਆ, ਮੈਂ ਲੰਘ ਵੀ ਸਕਦਾ ਸੀ।
ਹੂੰ
ਸਾਨੂੰ ਨਹੀਂ ਕੰਪਲੇਂਟ ਆਈ ਕੋਈ? ਨਹੀਂ, ਅਭੀ ਨਹੀਂ, ਅਭੀ ਤੱਕ ਨਹੀਂ, ਮੈਂ ਆਪ ਦੇਖ ਕੇ ਰੁਕਿਆ।
ਨਹੀਂ, ਵਿਵਾਦ ਸਾਰਾ ਸਮਝ ਆਇਆ ਕਿ ਹੋਇਆ ਕੀ ਇਹ?
ਮੈਂ ਸਰ ਉਹ ਪਾਰਟ ਆਫ ਇਨਵੈਸਟੀਗੇਸ਼ਨ ਆ, ਆਉਣਗੇ ਥਾਣੇ ਤੋਂ, ਮੈਂ ਆਪ ਸਪੌਟ ਤੇ ਪਹੁੰਚ ਗਿਆ।
ਹੂੰ
ਆਪਾਂ ਤੁਹਾਡੇ ਕੋਲ ਹਾਜ਼ਰ ਆ, ਜਿੱਦਾਂ ਤੁਸੀਂ ਖੜੇ ਆ, ਮੈਂ ਇਹਨੂੰ ਹੈਂਡਲ ਕਰਾਂਗਾ, ਨੋ ਪ੍ਰੋਬਲਮ।
ਪਰ ਯਾਰ ਭਾਜੀ
ਨਹੀਂ ਭਾਈ, ਆਪਾਂ ਲੁੱਟ ਇੱਕ ਰੁਪਈਆ ਨਹੀਂ ਖੋਦਾ ਭਾਈ, ਆਪਾਂ ਵੇਚ ਆਏ।
ਆ ਦੇ ਦਿਓ, ਦੇ ਦਿਓ ਦੋ ਇਹਨਾਂ
ਸੋ ਤਸਵੀਰਾਂ ਜਿਹੜੀਆਂ jalandhar ਤੋਂ ਸਾਂਝੀਆਂ ਕਰ ਰਿਹਾ, ਦੇਰ ਰਾਤ ਦੇਖ ਸਕਦੇ ਹੋ ਕਿ ਇਸ ਵੇਲੇ ਦੀਆਂ ਤਸਵੀਰਾਂ ਨੇ ਹੈ jalandhar ਦੇ ਵਿੱਚ ਰਾਤ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜੇ ਵਿਅਕਤੀ ਦੱਸ ਰਹੇ ਆ ਕਿ ਜਿਹੜੇ ਅਸੀਂ
ਇਹ ਟੋਟਲ ਜਿਹੜੇ ਫੜੇ, ਕਿੱਦਾਂ ਫੜੇ ਗਏ ਤੁਸੀਂ ਤੁਹਾਡੇ ਕੋਲ? ਇਹ ਆਲੇ ਦੁਆਲੇ ਲੜਕੇ ਸੀ, ਉਹਨਾਂ ਨੇ ਜਦੋਂ ਮਾਰ ਕੁਟਾਈ ਹੁੰਦੀ ਵੀ ਸੀ, ਉਹਨਾਂ ਦੇ ਦੌੜ ਕੇ ਫੜੇ ਆਏ। ਫਿਰ ਇਹ ਉਹਨਾਂ ਦਾ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਫਿਰ ਫਿਰ ਇਹਨਾਂ ਦੇ ਵੱਜੀਆਂ ਵੱਜੀਆਂ ਨੇ।
ਥੋੜਾ ਥੋੜਾ ਖੁੱਲਾ ਕਰੋ,
ਇਹ ਨੌ ਅੱਠ ਅੱਠ ਤੋਂ ਨੌ ਗਾਣੇ ਸੀ ਇਹ।
ਮਾੜਾ ਜਿਹਾ ਪਿੱਛੇ ਕਰੋ, ਪਿੱਛੇ
ਬਾਕੀ
ਬਾਕੀ ਭੱਜ ਗਏ ਆ ਤੇ ਦੋ ਫੜੇ ਗਏ ਇੱਥੇ।
ਗੱਡੀ ਲਿਆ, ਗੱਡੀ ਲਿਆ।
ਇਹਨਾਂ ਦੀ ਬਾਈਕ ਖੜੀ ਹੈ ਤੇਰੀ।
ਨਹੀਂ ਜਿਹੜਾ ਸਰ।
ਰੁਕੋ ਰੁਕੋ ਰੁਕੋ,
ਬਿਲਕੁਲ, ਇਹ ਤਸਵੀਰਾਂ ਨੇ jalandhar west ਦੀਆਂ, ਜਿੱਥੇ ਦੱਸਿਆ ਜਾ ਰਿਹਾ ਦੋ ਮੁੰਡੇ ਫੜੇ ਗਏ ਨੇ ਜੋ ਇੱਥੇ ਹਥਿਆਰਾਂ ਦੇ ਨਾਲ ਆਏ ਨੇ।
ਇਹਨੂੰ ਖੜੇ ਕਰੋ ਮਾੜਾ।
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਮੌਕੇ ਤੇ ਹੁਣ police ਪਹੁੰਚੀ ਹੈ, ਲੈ ਕੇ ਜਾ ਰਹੀ ਹੈ।
ਦੱਸਿਆ ਜਾ ਰਿਹਾ ਦੇ ਨਾਲ ਇੱਥੇ ਪਹੁੰਚੇ ਸੀਗੇ ਤੇ ਮੁੰਡੇ ਜੋ ਫੜੇ ਗਏ ਨੇ। ਸਿੱਧੀਆਂ ਤਸਵੀਰਾਂ
ਭਾਜੀ ਉਹ ਗੱਡੀ ਕੋਲ ਲਿਆਓ।
ਪੁੱਛੀ ਇਹਨਾਂ ਨੂੰ ਯਾਰ, ਉਹਨੂੰ ਪੁੱਛਣ ਦੇ ਹੋਣ ਲੱਗੇ ਨੇ ਕਿੱਦਾਂ।
ਕੋਈ ਨਾ ਕਰ ਲਓ, ਕੁਛ ਨਹੀਂ ਹੁੰਦਾ, ਖਬਰ
ਨਹੀਂ, ਬਾਅਦ ਚ ਦੇਣਾ ਨਾ।
ਤੁਹਾਡੇ ਤੇ ਹਮਲਾ ਕਿਹਨੇ ਕੀਤਾ?
ਭਾਈ ਸਾਡੇ ਨਾਲ ਭਾਈ ਉਹਨਾਂ ਨੇ ਕੁੱਟ ਮਾਰ ਕੀਤੀ ਯਾਰ।
ਹੂੰ ਨਹੀਂ ਤੁਸੀਂ ਇੱਥੇ,
ਭਾਈ ਆਪਾਂ ਭਾਈ ਕਰੋ ਸਹੀ ਕਰ ਗਏ ਭਾਈ, ਆਪਾਂ ਖੋਹ ਮਾਰ ਨਹੀਂ ਕੀਤੀ ਭਾਈ ਕਿਸੇ ਨਾਲ।
ਠੀਕ ਹੈ, ਨਹੀਂ ਤੁਹਾਡਾ ਇਹਨਾਂ ਨਾਲ ਕੀ, ਤੁਹਾਡਾ ਕੀ ਰਾਹ ਵਾਸਤਾ ਸੀਗਾ ਜਿਹੜਾ ਇੱਥੇ ਤੁਸੀਂ ਆਏ ਸੀ?
ਭਾਈ ਇੱਥੇ ਜਨਾਨੀ ਨਾਲ ਭਾਈ ਕੁੱਟ ਮਾਰ ਹੋ ਰਹੀ ਹੈਗੀ, ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ ਭਾਈ, ਸਾਨੂੰ ਅੱਗੋਂ ਪੈ ਗਏ ਯਾਰ।
ਅੱਛਾ,
ਕੌਣ ਅੱਗੇ ਪਏ? ਮੇਰਾ ਵੀਰ ਪਿੱਛੇ ਕਰਕੇ ਜਗ੍ਹਾ ਦਿਓ,
ਨਹੀਂ ਕੁੱਟਿਆ ਤੁਹਾਨੂੰ ਕਿਹਨੇ ਕੁੱਟਿਆ ਜੀ?
ਜਗ੍ਹਾ ਤਾਂ ਦਿਓ।
ਪਬਲਿਕ ਨੇ ਫੜਿਆ, ਪਬਲਿਕ ਨੇ ਜਿਹਨਾਂ ਫੜੇ, ਜਿਹਨਾਂ ਮਾਰਿਆ ਉਹਨਾਂ ਨੇ।
ਹੂੰ
ਭਾਈ ਸੁਣਨੇ ਜਾ ਰਹੇ
ਉਹ ਬਾਬਾ ਹੀ ਕੁੱਟਿਆ ਬਹੁਤ ਉਹਨੂੰ, ਭੈਣ ਭਈਆਂ ਨੂੰ ਬਹੁਤ ਕੁੱਟਿਆ ਇਹਨਾਂ ਨੇ।
ਕੌਂਸਲਰ ਸਾਹਿਬ ਨੇ ਵੀ ਕੁੱਟਿਆ ਕਹਿੰਦੇ।
ਇਹਨਾਂ ਨੂੰ।
ਆਹੋ ਆ ਹੀ ਨੇ।
ਮੈਂ
ਅੱਛਾ
ਕਿਹਦੇ ਕੋਲ
ਇੰਨਾ ਬੰਦੇ ਤੋਂ ਹੈਗਾ ਇੱਕ ਫੋਨ।
ਹੈ
ਮੇਰੇ ਕੋਲ ਨਹੀਂ, ਮੇਰੇ ਕੋਲ ਮੇਰੇ ਕੋਲ ਹੀ ਆ, ਥਾਣੇ ਜਾ ਕੇ ਮੈਂ ਕੌਂਸਲਰ ਆ ਭਰਾਵਾ, ਇੱਥੋਂ ਆ ਗਿਆ ਮੈਂ ਥਾਣੇ ਹੀ।
ਭਾਜੀ ਫੋਨ ਲੈ ਕੇ ਦਿਓ। ਸੌਰੀ,
ਫੋਨ ਤੇ ਚੱਕਦੇ ਨਹੀਂ ਤੁਸੀਂ, ਤੁਹਾਨੂੰ ਪਤਾ ਨਹੀਂ ਲੱਗਦਾ, ਘੰਟਾ ਦਾ ਫੋਨ ਕਰਦੇ ਮੈਨੂੰ।
ਆ ਜਾਓ, ਆ ਜਾਓ, ਉਹ ਆ ਜਾਓ ਸਰ, ਅਸੀਂ ਤਾਂ ਵੈਸੇ ਦੇਖ ਕੇ ਰੁਕੇ ਆ, ਪੁੱਛਿਆ ਸੀ।
ਭਾਈ ਭਾਈ ਤੁਹਾਡੇ ਵੱਲੋਂ ਵੀ ਕੁੱਟਿਆ ਗਿਆ ਵਾ, ਤੁਹਾਡੇ ਵੱਲੋਂ ਵੀ ਕੁੱਟਿਆ ਗਿਆ ਵਾ।
ਭਾਜੀ ਮੈਂ ਨਹੀਂ, ਸਾਡੇ ਵੱਲੋਂ ਕੋਈ ਨਹੀਂ ਕੁੱਟਿਆ ਗਿਆ ਭਾਜੀ। ਜਦੋਂ ਮੈਂ ਇੱਥੇ ਪਹੁੰਚਿਆ ਆ, ਇੱਥੇ ਅਰਾਊਂਡ ਜ਼ਿਆਦਾ ਨਹੀਂ ਤੇ ਤੀਹ ਚਾਲੀ ਜਾਣੇ ਖੜੇ ਸੀ।
ਭਾਈ ਯਾਰ ਆਹ ਦੇਖੋ ਜੀ, ਐਸਐਚਓ ਬਾਵਾ ਖੇਲ ਨੂੰ ਦੋ ਫੋਨ ਕੀਤੇ ਸੀ ਸਾਢੇ ਦਸ ਸਾਢੇ ਗਿਆਰਾਂ ਵਜੇ, ਉਹਨਾਂ ਨੇ ਕੋਈ ਨੰਬਰ ਭੇਜਤਾ, ਫਿਰ ਇਹਨਾਂ ਨੰਬਰ ਦੋ ਫੋਨ ਹੋਏ ਆ, ਉਸ ਤੋਂ ਬਾਅਦ police ਲੈ ਨਹੀਂ ਆਏ।
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਦੋ ਬੰਦੇ ਜਿਹੜੇ ਆ ਗੱਡੀ 'ਚ ਬਿਠਾਏ ਗਏ ਜੀ। ਆ ਦੇਖ ਲਓ ਤਸਵੀਰਾਂ, ਜਿਹੜੇ ਵਿਅਕਤੀ ਆ ਉਹ ਕਹਿੰਦੇ ਕਿ ਅਸੀਂ ਕਿਸੇ ਦੀ ਲੜਾਈ ਛਡਾਣੀ ਸੀ ਤਾਂ ਸਾਨੂੰ ਜਿਹੜਾ ਕੁੱਟਿਆ ਮਾਰਿਆ ਗਿਆ। ਮੌਕੇ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹਨਾਂ ਦਾ ਕਹਿਣਾ, ਜਿਹੜੇ ਬੰਦੇ ਲੈ ਕੇ ਜਾ ਰਹੀ police ਇੱਥੋਂ ਦੀ ਆਪਣੀ ਗੱਡੀ ਦੇ ਵਿੱਚ ਪਾ ਕੇ, ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜਾ ਇੱਥੇ ਕਿਸੇ ਦਾ ਝਗੜਾ ਹੋ ਰਿਹਾ ਸੀ। ਇਹ ਸ਼ਕਲਾਂ ਜੀ ਬੰਦਿਆਂ ਦੀਆਂ।
ਇਹ ਦੇਖੋ ਜੀ, ਅੰਦਰ ਬੰਦੇ ਬਿਠਾਏ ਹੋਏ ਆ ਔਰ ਇਹਨਾਂ ਦਾ ਕਹਿਣਾ ਕਿ ਜਿਹੜਾ ਅਸੀਂ ਇੱਥੇ ਕੋਈ ਝਗੜਾ, ਲੇਡੀਜ਼ ਨੂੰ ਕੁੱਟ ਰਹੇ ਸੀ ਤਾਂ ਅਸੀਂ ਛਡਾ ਰਹੇ ਸੀ, ਔਰ ਕੁਝ ਕੁ ਵਿਅਕਤੀ ਇੱਥੇ ਇਹ ਵੀ ਦੱਸ ਰਹੇ ਆ ਕਿ ਜਿਹੜਾ ਇਹ ਲੁੱਟ ਖੋਹ ਕਰਨ ਆਏ ਸੀ। ਪਰ ਇੱਕ ਲੁੱਟ ਖੋਹ ਕਰਨ ਆਏ ਸੀ, ਕਾਨੂੰਨ ਨੂੰ ਹੱਥ ਦੇ ਵਿੱਚ ਲੈਣਾ ਜਾਂ ਇਹਨਾਂ ਨਾਲ ਕੁੱਟਮਾਰ ਕਰਨੀ ਉਹ ਕਿੰਨੀ ਕੁ ਜਾਇਜ਼ ਹੈ, ਇਹ ਤਾਂ ਜਿਹੜੇ ਹੁਣ ਪ੍ਰਸ਼ਾਸਨ ਹੀ ਦੱਸ ਸਕਦਾ ਕਿ ਜਿਹੜਾ ਇਹਨਾਂ ਨਾਲ।
ਕਿਹੜੇ ਥਾਣੇ ਲੈ ਕੇ ਚੱਲੇ ਹੋ?
ਇੱਥੇ ਸੈਟਿੰਗ ਕਰ ਲੈਣੀ ਹੈ, ਇੱਥੇ ਸੈਟਿੰਗ ਕਰ ਲੈਣੀ
ਯਾਰ। ਮੈਂ ਬੰਦੇ ਜਿਹੜੇ ਦੋ ਬਿਠਾ ਦਿੱਤੇ ਗਏ ਨੇ,
ਦੱਸਿਆ ਜਾ ਰਿਹਾ ਦੋ ਲੜਕੇ ਫੜੇ ਗਏ ਨੇ ਜੋ ਲੁੱਟ ਕਰਨ ਇੱਥੇ ਆਏ ਸੀਗੇ ਤੇ police ਪ੍ਰਸ਼ਾਸਨ ਨੂੰ ਦੇਖ ਸਕਦੇ ਹੋ, ਥਾਣਾ ਬਾਵਾ ਖੇਲ ਲੈ ਕੇ ਗਏ ਨੇ।
ਓਮ ਪ੍ਰਕਾਸ਼ ਜੀ। ਸੋ ਦੇਖ ਸਕਦੇ ਹੋ ਕਿ ਦੇਖਣਾ ਹੋਏਗਾ ਕਿ ਜਿਹੜੇ ਵਿਅਕਤੀਆਂ ਦੇ ਇਹਨਾਂ ਦੇ ਵੀ ਸੱਟਾਂ ਲੱਗ। ਭਾਈ, ਇੱਕ ਚੀਜ਼ ਦੱਸੋ, ਜਿਹੜੇ ਬੰਦੇ ਲੈ ਕੇ ਗਏ ਆ ਇਹਨਾਂ ਦੇ ਵੀ ਇੰਨੀਆਂ ਸੱਟਾਂ ਪਿੱਟਾਂ ਲੱਗੀਆਂ, ਇੰਨਾ ਮਾਰਨਾ, ਕਿਉਂਕਿ ਆਪਾਂ ਕਾਨੂੰਨ ਨੂੰ ਹੱਥ ਲੈ ਸਕਦੇ।
ਭਾਈ, ਪਬਲਿਕ ਨੇ ਕੁੱਟਿਆ।
ਇੱਕ ਚੀਜ਼ ਦੇਖੋ, ਆਪਾਂ ਕਾਨੂੰਨ ਨੂੰ ਹੱਥ 'ਚ ਲੈ ਸਕਦੇ, ਕਿਸੇ ਨੂੰ ਕੁੱਟਣਾ ਜਾਂ ਕੁਝ ਵੀ ਇੰਨਾ ਕੁੱਟ ਦੇਣਾ, ਉਹ ਕਹਿੰਦਾ ਸਾ- ਉਹ ਕਹਿੰਦਾ ਉਹ
ਇਹ ਕੁੱਟਿਆ ਕਿਸੇ ਨੇ ਨਹੀਂ ਇਹਨਾਂ ਨੇ। ਇਹ ਜਿੱਦਾਂ ਦੌੜਦੇ ਪਏ ਸੀ, ਪਬਲਿਕ ਨੇ ਫੜਿਆ ਨਾ, ਦੇਖ ਕੇ ਵੀ ਇਹਨਾਂ ਦੇ ਆਪ ਸੱਟ ਲੱਗੀ।
ਨਹੀਂ, ਕਹਿੰਦੇ ਸਾਡਾ ਕੋਈ ਕਸੂਰ ਨਹੀਂ ਸੀਗਾ, ਉਹ ਕਹਿੰਦੇ ਕਿ ਕੋਈ ਲੇਡੀਜ਼ ਲੇਡੀਜ਼ ਨੂੰ ਕੁੱਟ ਰਹੇ ਸੀ।
ਇਹ ਭਾਈ ਨਹੀਂ ਪਤਾ। ਉਹ ਜਿਹੜਾ ਜਿਹੜੇ ਬਰਗਰ ਦੀ ਰੇਹੜੀ ਲਾਉਂਦੇ ਨਾ, ਉਹ ਕਹਿੰਦੇ ਪਹਿਲਾਂ ਆਏ, ਆਂਦੇ ਹੀ ਮੈਨੂੰ ਕੁੱਟਣ ਲੱਗ ਪਏ। ਇਹਦੇ ਭਰਾ, ਉਹਦੇ ਭਰਾ ਨੂੰ ਬਹੁਤ ਕੁੱਟਿਆ, ਉਹ ਜ਼ਿਆਦਾ ਸੀਰੀਅਸ ਆ।
ਅੱਛਾ, ਰੇੜੀ ਵਾਲੇ ਨੂੰ?
ਹਾਂ।
ਉਹਨਾਂ ਨਾਲ ਕੀ ਗੱਲਬਾਤ ਸੀ, ਪਤਾ ਕੁਛ?
ਕੁਛ ਵੀ ਨਹੀਂ, ਕਹਿੰਦਾ ਆ ਕੇ ਬਸ ਕੁੱਟਣ ਲੱਗ ਪਏ।
ਨਾ ਹੁਣ ਲੁੱਟ ਖੋਹ ਕਰਨ ਆਏ ਸੀਗੇ, ਉਹ ਕਿੱਥੇ ਗਏ?
ਸਰ, ਉਹਨਾਂ ਦੇ ਦੋ ਬੇਟੇ ਆ ਤੇ ਸਿਰ 'ਚ ਸੱਟ ਲੱਗੀ, ਉਹਨਾਂ ਨੂੰ ਮੈਂ ਸਿਵਲ 'ਚ ਭੇਜਿਆ ਆ ਤੇ ਇਹ ਦੋ ਤੁਸੀਂ ਦੇਖੇ ਉਹਦੇ ਫਾਦਰ ਤੇ ਬੇਟੇ, ਉਹ ਇੱਥੇ ਹੀ ਹੈਗੇ ਨੇ ਤੇ ਹੁਣੇ ਥਾਣੇ ਜਾਵਾਂਗਾ ਮੈਂ ਤੇ ਜੋ ਸਰ, ਇਹ ਅੱਠ ਤੋਂ ਨੌਂ ਜਾਣੇ ਕਿਹਾ ਜਾ ਰਿਹਾ।
ਕਿੰਨੇ ਜਾਣੇ ਸੀ ਉਦਾਂ ਇਹ?
ਤੇ ਕੋਈ ਸੀਸੀਟੀਵੀ ਕੈਮਰਾ ਲੱਗਾ ਹੋਇਆ?
ਸਰ, ਉਹਨਾਂ ਦੇ ਲੱਗਿਆ ਹੋਇਆ ਉੱਪਰ, ਉਹ ਤਿੰਨੋਂ ਤਿੰਨ ਤਿੰਨੋਂ ਪਿਓ ਚਾਰੋਂ ਪਿਓ ਪੁੱਤਰ ਜ਼ਖਮੀ ਆ ਵਿਚਾਰੇ ਉਹ।
ਸਰ, ਇਹਨਾਂ ਦੇ ਜਿੱਦਾਂ ਆਹ ਜਿਹੜੇ ਮੁੰਡੇ, ਇਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ।
ਸਰ, ਇਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼, ਜਿਹੜੇ ਮੁੰਡਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ, ਇਹਨਾਂ ਨੇ ਉਹਨੂੰ ਮਾਰਨ ਦੀ। ਫਿਰ ਜਦੋਂ ਇਹ ਸੱਤ ਜਾਣੇ ਸੀ, ਅੱਠ ਨੌਂ ਜਾਣੇ ਬਾਹਰੋਂ ਪਏ ਆ, ਸੱਤਾਂ ਚੋਂ ਅੱਠਾਂ ਚੋਂ ਬਾਕੀ ਸਾਰੇ ਦੌੜ ਗਏ ਆ, ਇਹ ਦੋ ਹੱਥ 'ਚ ਆ ਗਏ।
ਇੰਨੇ ਕੌਂਸਲ ਸਾਹਿਬ, ਗੱਲ ਸੁਣ ਲਓ, ਜੇ ਇੰਨੇ ਵਿਅਕਤੀ ਸੀਗੇ ਉਹਨੂੰ ਚੱਕ ਕੇ ਥਾਣੇ ਵੀ ਲੈ ਕੇ ਜਾ ਸਕਦੇ ਸੀ ਆਪਾਂ, ਕਾਨੂੰਨੀ ਕਾਰਵਾਈ ਵੀ ਕਰਾ ਸਕਦੇ ਸੀ।
ਵੇਟ ਕਰਦੇ ਪਏ ਹੋਣੇ ਮੁੰਡੇ। ਮੈਂ ਤੇ ਜਦੋਂ ਆਇਆ ਮੈਂ ਆਂਦੇ police ਬੁਲਾ ਲਈ।
ਨਹੀਂ, police ਦੇਖੋ, ਹੁਣ ਵੀ ਹੁਣ ਵੀ police ਇਲਾਜ ਲਈ ਨਹੀਂ ਲੈ ਗਈ ਉਹਨਾਂ ਨੂੰ, ਕਿਉਂਕਿ ਜਿਨ੍ਹਾਂ ਦੇ ਦੂਜੀ ਪਾਰਟੀ ਜਿਹੜੀ ਇੰਜਰਡ ਆ, ਉਹ ਇਲਾਜ ਦੇ ਲਈ ਗਏ ਆ।
ਸਰ, ਉਹਨਾਂ ਉਹ ਕੁਛ ਨਹੀਂ ਕਰਦੇ ਉਹ।
ਜੇ ਇਹਨਾਂ ਨੂੰ ਦੇਖੋ
ਉਹ ਦੇਖੋ, ਸੀਸੀਟੀਵੀ ਦੇ ਵਿੱਚ ਸਾਰਾ ਕੁਝ ਆ ਜਾਣਾ ਹੈ।
ਨਹੀਂ, ਦੇਖੋ ਨਾ।
ਆਪਾਂ ਸੀਸੀ ਮੈਂ ਮੈਂ ਬਿਨਾਂ ਸੀਸੀਟੀਵੀ ਦੇਖੇ ਮੈਂ ਵੀ ਤੁਹਾਨੂੰ ਕੋਈ ਬਿਆਨ ਦੇ ਦੇਵਾਂ ਇਦਾਂ ਦੇ, ਮੈਨੂੰ ਪਤਾ ਨਹੀਂ।
ਚਲੋ।
ਇੱਥੇ ਲੱਗੀ ਹੋਈ ਹੈ ਸੀਸੀਟੀਵੀ?
ਖੂਨ ਵੀ ਨਿਕਲ ਰਿਹਾ ਸੀਗਾ।
ਕਿਉਂਕਿ ਉਹਨਾਂ ਦੀ ਵੀ ਕੁੱਟਮਾਰ ਚੰਗੀ ਹੋਈ ਆ।
ਸਰ, ਕੁੱਟਮਾਰ, ਉਹ ਡਿੱਗ- ਉਹ ਦੌੜਨ ਲੱਗੇ ਡਿੱਗਿਆ ਜੀ।
ਇਨ ਕੇਸ ਆਪਾਂ ਇੱਕ ਨੂੰ ਬਚਾਉਂਦੇ ਬਚਾਉਂਦੇ ਜਿਹਨੂੰ ਅ, ਜਿਹੜੇ ਦੂਜੀ ਪਾਰਟੀ ਆ ਉਹਨਾਂ ਦੇ ਜ਼ਿਆਦਾ ਲੱਗ ਜਾਵੇ।
ਸਰ, ਇੱਕ ਗੌਰਵ ਬਾਈ, ਇੱਕ ਨਹੀਂ ਹੈਗਾ ਉਹ।
ਨਹੀਂ, ਦੇਖੋ-
ਉਹ ਚਾਰ ਪਿਓ ਪੁੱਤਰ ਹੈ, ਮੇਰੀ ਗੱਲ ਸੁਣੋ, ਚਾਰ ਪਿਓ ਪੁੱਤਰ ਹੈ, ਤਿੰਨ ਪੁੱਤਰ ਹੈ, ਇੱਕ ਪਿਓ, ਜਿਹੜੇ ਇੱਕੋ ਦੁਕਾਨ ਦੇ ਵਿੱਚ ਕੰਮ ਕਰਦੇ ਨੇ।
ਆਪਾਂ ਉਸ ਚੀਜ਼ ਨਾਲ ਐਗਰੀ ਆ, ਕਿਸੇ ਦਾ ਕਾਰੋਬਾਰ ਬੰਦ ਕਰਨਾ ਜਾਂ ਕਿਸੇ ਨੂੰ ਕੁੱਟਮਾਰ ਕਰਨਾ ਉਹ ਗਲਤ ਆ।
ਹਾਂਜੀ। ਬਿਲਕੁਲ।
ਜਾਂ ਪਰ ਉਹਨਾਂ ਦਾ ਕਹਿਣਾ ਲੜਕਿਆਂ ਦਾ ਕਿ ਮੇਰੀ ਇਹ ਜਿਹੜੀ ਕੋਈ ਇੱਥੇ ਕੋਈ ਲੇਡੀਜ਼ ਕਹਿੰਦੇ ਲੜ ਰਹੇ ਸੀ, ਅਸੀਂ ladies ਨਾਲ, ਉਹਨਾਂ ਦਾ ਕਹਿਣਾ ਕਿ ਅਸੀਂ ਲੇਡੀਜ਼ ਦੀ ਲੜਾਈ ਛਡਾ ਲੱਗੇ ਸੀ ਕਿ ਸਾਨੂੰ ਸਾਰੇ ਬੰਦੇ ਪੈ ਗਏ।
ਬਿਲਕੁਲ ਸਰ, ਬਿਲਕੁਲ। ਕੋਈ ladies
ਇਨ case ਉਹਨਾਂ ਦੀ ਅ, ਜਿਹੜੀ ਕਿ ਇਲਾਜ ਦੌਰਾਨ ਜੇ ਕੋਈ ਘਟਨਾ ਇਦਾਂ ਦੀ ਵਾਪਰ ਜਾਂਦੀ ਜਾਂ ਕੁਝ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਆ?
ਕੋਈ ladies ਸਰ ਦੇਖੋ, ਮੈਂ ਇਹਨਾਂ ਦੀ ਗੱਲ ਤੁਹਾਨੂੰ ਨਹੀਂ, ਮੈਨੂੰ ਪਤਾ ਨਹੀਂ, ਇਹ ਤਾਂ ਚੰਗੇ ਭਲੇ, ਚਲੋ ਮੈਂ ਵੀ ਡਾਕਟਰ ਆ, ਬੀਇੰਗ ਆ ਡਾਕਟਰ ਮੈਂ ਦੇਖਿਆ ਕਿ ਕਿੰਨੀ ਕੁ ਸੱਟ ਲੱਗੀ ਉਹਨਾਂ ਦੇ। ਹੁਣ ਜਦੋਂ ਆਪਾਂ ਕਿਸੇ ਉੱਪਰ ਹਮਲਾ ਕਰਦੇ ਆ ਤਾਂ ਇਹ ਤੇ ਹੈ ਨਹੀਂ ਕਿ ਕੋਈ ਸਾਨੂੰ ਕੁਰਸੀਆਂ ਤੇ ਬਿਠਾਏਗਾ।
ਕਈ ਵਾਰ ਇਹ ਇੱਕ ਮਿੰਟ, ਕਈ ਵਾਰ ਇਦਾਂ ਦੀ ਗੱਲ ਹੁੰਦੀ ਕਿ ਦੋਨਾਂ ਧਿਰਾਂ ਦੀ ਲੜਾਈ ਹੁੰਦੀ, ਉਹਨੂੰ ਨਾਮ ਜਿਹੜਾ ਲੁੱਟ ਖੋਹ ਦਾ ਦੇ ਦਿੱਤਾ ਜਾਂਦਾ।
ਸਰ, ਦੋਨੋਂ।
ਕਈ ਵਾਰ ਕੀ ਪਤਾ ਪਹਿਲਾਂ ਕੋਈ ਬੰਦਾ ਸਮਾਨ ਲੈਣ ਆਇਆ ਹੋਵੇ, ਉਹਦੀ ਲੜਾਈ ਝਗੜਾ ਉਦਾਂ ਬਰਗਰ ਵਾਲੇ ਨਾਲ ਹੋਇਆ ਹੋਵੇ।
ਬਿਲਕੁਲ ਸਰ। ਆਲੇ- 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 ਉਥੇ ਇੱਕ ਦੁਕਾਨ ਨਹੀਂ ਹੈਗੀ ਗੌਰਵ ਬਾਈ, ਉੱਥੇ ਦੁਕਾਨਾਂ ਘੱਟੋ ਘੱਟ ਛੇ ਸੱਤ ਦੁਕਾਨਾਂ ਨੇ, ਇੱਕ ਦੁਕਾਨ ਵਾਲਾ ਬਿਲਕੁਲ ਲੱਗੇ ਹੋਏ ਸਰ।
ਸੀਸੀਟੀਵੀ ਕੈਮਰੇ ਲੱਗੇ ਹੋਏ ਆ?
ਸੀਸੀਟੀਵੀ ਹੋਊਗੀ ਉੱਥੇ, ਪਤਾ ਚੱਲ ਜਾਏਗਾ ਕਿ ਉੱਥੇ ਲੜਾਈ ਸੀਗੀ ਜਾਂ ਲੁੱਟ।
ਕਿੰਨੇ ਲੋਕ?